ਤੁਲਸੀ ਦੇ ਬੀਜ ਲੈਣੇ ਆ ਤੀਹ ਗ੍ਰਾਮ, ਸਾਲਮ ਗੱਠਾ ਲੈਣਾ ਤੁਸੀਂ ਵੀਹ ਗ੍ਰਾਮ, ਛੋਟੀ ਇਲਾਇਚੀ ਲੈਣੀ ਆ ਤੁਸੀਂ ਵੀਹ ਗ੍ਰਾਮ, ਸਮੁੰਦਰ ਸੋਖ ਵੀਹ ਗ੍ਰਾਮ, ਆ ਭੰਗ ਦੇ ਬੀਜ ਨੇ ਦਸ ਗ੍ਰਾਮ ਪਾਇਓ, ਆ ਸਾਲਮ ਮਿਸਰੀ ਲੈਣੀ ਆ ਤੁਸੀਂ ਇਹ ਵੀਹ ਗ੍ਰਾਮ, ਰੂਮੀ ਮਸਤੰਗੀ ਲੈਣੀ ਆ ਚਾਲੀ ਗ੍ਰਾਮ। ਇਹ ਬੇਸਿਕਲੀ ਆਪਣੇ ਮਸਾਨੇ ਨੂੰ ਮਜ਼ਬੂਤ ਕਰਨ ਦੇ ਵਿੱਚ, ਮਸਾਨੇ ਨੂੰ ਪਾਵਰ ਦੇਣ ਦੇ ਵਿੱਚ ਹੁੰਦੀ ਆ, ਉਹ ਤੋਂ ਗਰਮੀ ਕੱਢਣ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦੀ ਆ। ਆ ਤੁਸੀਂ ਬੀਜ ਲੈਣੇ ਆ ਵਿਧਾਨਾ, ਠੀਕ ਆ, ਵਿਧਾਨਾ ਬੀਜ ਤੁਸੀਂ ਲੈਣੇ ਆ ਤੀਹ ਗ੍ਰਾਮ, ਠੀਕ ਆ। ਸ਼ੰਖ ਭਸਮ ਪਾਉਣੀ ਆ ਇਹਦੇ ਵਿੱਚ ਦਸ ਗ੍ਰਾਮ, ਅਕੀਕ ਪਿਸ਼ਤੀ ਪਾਉਣੀ ਆ ਤੁਸੀਂ ਇਹਦੇ ਵਿੱਚ ਦਸ ਗ੍ਰਾਮ। ਅੱਜ ਦੀ ਇਹ ਵੀਡੀਓ ਬਣਾਉਣ ਲੱਗੇ ਆ ਜਿਹੜੇ ਵੀਰ ਭਰਾਵਾਂ ਨੂੰ ਜ਼ਿਆਦਾਤਰ timing ਦੀ ਦਿੱਕਤ ਆਉਂਦੀ ਆ। ਬਹੁਤ ਵੀਰ ਭਰਾ ਇਦਾਂ ਦੇ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ ਤੁਸੀਂ ਦੇਖਦੇ ਹੋ, ਅੱਜ ਕੱਲ੍ਹ ਹਰੇਕ ਹੀ ਪਾ ਦਿੰਦਾ ਵੀ ਤੁਸੀਂ ਆਹ ਨੁਸਖਾ ਲੈ ਲਓ, ਇਹਦੇ ਨਾਲ ਤੁਹਾਡੀ timing ਵੱਧ ਜੂਗੀ। ਇੱਕ ਤਾਂ ਕਾਮਨ ਜਿਹੀਆਂ ਚੀਜ਼ਾਂ ਸਭ ਨੇ ਚੱਕੀਆਂ ਹੋਈਆਂ ਨੇ, ਅਸ਼ਵਗੰਧਾ, ਮੁਸਲੀ ਆਹ ਤੁਸੀਂ ਲੈ ਲਓ ਜੀ, ਕੌਂਚ ਬੀਜ ਇਹ ਲੈ ਲਓ ਜੀ, ਇਹਦੇ ਨਾਲ ਤੁਹਾਡੀ ਬਹੁਤ timing ਵੱਧਦੀ ਆ। ਉਹਨਾਂ ਨੂੰ ਯਾਰ ਆਪ ਹੀ ਨਹੀਂ ਪਤਾ ਵੀ ਇਹ ਜੜੀ ਬੂਟੀਆਂ ਕਰਦੀਆਂ ਕੀ ਨੇ। ਅਸ਼ਵਗੰਧਾ ਤੁਹਾਨੂੰ ਤਾਕਤ ਦਿੰਦਾ ਵਾ, ਕੌਂਚ ਬੀਜ ਵੀ ਤੁਹਾਨੂੰ ਤਾਕਤ ਦਿੰਦੇ ਨੇ, ਤਾਕਤ ਦੇ ਨਾਲ ਤੁਹਾਡਾ ਇਰੈਕਸ਼ਨ ਵੱਧਦਾ ਵਾ, ਨਾ ਕਿ ਤੁਹਾਡਾ ਮਤਲਬ ਕਿ ਟਾਈਮ ਵੱਧਦਾ। ਜਿਹੜਾ ਮੁਸਲੀ ਆਪਾਂ ਦਿੰਦੇ ਆ ਧਾਤ ਰੋਕਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਆ। ਮੈਂ ਤੁਹਾਨੂੰ ਸਾਰਿਆਂ ਨਾਲ ਗੱਲ ਦੱਸਦਾ, ਟਾਈਮ ਬੇਸਿਕਲੀ ਲੱਗਦਾ ਕਿੱਥੋਂ ਆ? ਦਿਮਾਗ ਤੇ ਆਹ ਚੀਜ਼ ਸ਼ਾਂਤ ਚਾਹੀਦੀ ਆ। ਸ਼ਾਂਤ ਦਾ ਮਤਲਬ ਕਿ ਇੱਥੇ ਤੁਹਾਡੇ ਬਹੁਤ ਜ਼ਿਆਦਾ ਗਰਮੀ ਆ, ਪੇਟ ਦੀ ਜਿਹੜੀ ਅੱਗ ਆ ਉਹ ਬਹੁਤ ਜ਼ਿਆਦਾ ਚੱਲਦੀ ਆ, ਕਿਉਂਕਿ ਤੁਹਾਡੀ ਖਾਣ ਪੀਣ ਦੀਆਂ ਚੀਜ਼ਾਂ ਇੱਦਾਂ ਦੀਆਂ ਹੋ ਗਈਆਂ ਵੀ ਤੁਸੀਂ ਉਹ ਪਚਦੀਆਂ ਨਹੀਂ ਤੁਹਾਡੇ ਸਹੀ, ਜਾਂ ਤੁਸੀਂ ਖਾ ਪੀ ਕੇ ਬਹਿ ਜਾਂਦੇ ਹੋ, ਕੋਈ ਤੁਸੀਂ ਜ਼ਿਆਦਾ ਜ਼ੋਰ ਦਾ ਕੰਮ ਨਹੀਂ ਕਰਦੇ। ਜਿਹੜੇ ਜ਼ਿਆਦਾ ਜ਼ੋਰ ਦਾ ਕੰਮ ਕਰਦੇ ਉਹਨਾਂ ਨੂੰ ਆਪਦੀ ਡਾਈਟ ਦਾ ਨਹੀਂ ਪਤਾ। ਅੱਜ ਕੱਲ੍ਹ ਬਹੁਤ ਜ਼ਿਆਦਾ ਗਿਆਨ ਦੇਣ ਨੂੰ ਆਪਣਾ ਫੇਸਬੁੱਕ ਤੇ ਇੰਸਟਾ ਦੇ ਉੱਤੇ ਬੈਠੇ ਆ ਜੀ, ਤੁਸੀਂ ਆਹ ਲੈ ਲਓ, ਆਹ ਬੰਦ ਕਰ ਦਿਓ, ਆਹ ਲੈ ਲਓ, ਆਹ ਲੈ ਲਓ, ਆਹ ਖਾ ਲਓ, ਪਿੱਛੇ ਲੱਗ ਲੱਗ ਸਾਰੇ ਲਈ ਜਾਂਦੇ ਆ। ਨਾ ਤਾਂ ਕਿਸੇ ਦੀ ਕੋਈ ਬਿਮਾਰੀ ਚੈੱਕ ਕਰਦਾ। ਕਈ ਤਾਂ ਇਦਾਂ ਦੇ ਆ, ਕਈਆਂ ਨੂੰ ਬਿਮਾਰੀ ਹੈ ਨਹੀਂ, ਉਹ ਕਹਿਣਗੇ ਜੀ ਸ਼ੌਂਕੀਆ ਤੌਰ ਤੇ ਹੀ ਲੈ ਲੈਂਦੇ ਆ, ਚਲੋ ਕੋਈ ਨਹੀਂ, ਸਾਡੀ ਇਹਦੇ ਨਾਲ ਫਾਇਦਾ ਹੀ ਹੋ ਜਾਊਗਾ। ਫਾਇਦਾ ਉਹਨਾਂ ਨੂੰ ਕੀ ਹੋਣਾ, ਉਹਨਾਂ ਦਾ ਹੋਰ ਨੁਕਸਾਨ ਹੋ ਜਾਂਦਾ। ਉਹਨਾਂ ਸਾਰਿਆਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੀ ਸਿਹਤ ਨੂੰ ਜਿਨ੍ਹਾਂ ਨੂੰ ਕੋਈ ਨਹੀਂ ਪ੍ਰੋਬਲਮ ਹੈਗੀ ਉਹ ਨਾ ਖਾਓ ਯਾਰ ਕੁਛ ਇਦਾਂ ਦੀਆਂ ਚੀਜ਼ਾਂ, ਨਾ ਵਰਤੋ ਕੁਛ ਇਦਾਂ ਦੀਆਂ ਚੀਜ਼ਾਂ। ਜਿਨ੍ਹਾਂ ਨੂੰ ਤਾਂ ਬਿਮਾਰੀ ਹੈਗੀ ਆ ਉਹ ਤਾਂ ਵਿਚਾਰੇ ਪਹਿਲਾਂ ਹੀ ਵਕਤ ਦੇ ਮਾਰੇ ਆ, ਉਹਨਾਂ ਨੂੰ ਤਾਂ ਦਵਾਈ ਦੇਣੀ ਦੇਣੀ ਆ, ਉਹਨਾਂ ਨੂੰ ਤਾਂ ਪ੍ਰੋਬਲਮ ਹੈਗੀ ਹੈਗੀ ਆ। ਦਿਮਾਗ ਦੇ ਨਾਲ ਹੀ ਬੰਦੇ ਦੀਆਂ timing ਤੇ ਬੰਦੇ ਦੀ ਪ੍ਰੋਬਲਮ ਸੈੱਟ ਹੁੰਦੀ ਆ। ਤੁਸੀਂ ਉੱਦਾਂ ਹੀ ਨਾ ਉਹਨਾਂ ਨੂੰ ਹਰੇਕ ਹੀ ਆਹ ਭਸਮ ਪਾ ਲਓ, ਆਹ ਪਾ ਲਓ, ਫਲਾਨਾ ਪਾ ਲਓ, ਇਹ ਪਾ ਲਓ, ਪਾ ਕੇ ਤੁਸੀਂ ਆਪਦਾ ਟਾਈਮ ਵਧਾ ਲਓ, ਐਂ ਕਰ ਲਓ, ਕਰ ਲਓ। ਪਹਿਲਾਂ ਬੰਦੇ ਦੀ ਤਸੀਰ ਦੇਖਣੀ ਪੈਂਦੀ ਆ, ਉਹਦੀ ਪ੍ਰੋਬਲਮ ਜਾਣਨੀ ਪੈਂਦੀ ਆ, ਫੇਰ ਜਾ ਕੇ ਉਹਦੀ ਦਵਾਈ ਬਣਦੀ ਹੁੰਦੀ ਆ timing ਦੀ। ਵੈਸੇ ਇੱਕ ਜਿਹੜੇ ਸਾਰੇ ਲੈ ਸਕਦੇ ਨੇ ਉਹਨਾਂ ਲਈ ਮੈਂ ਇੱਕ ਨੈਚੁਰਲ ਜਿਹਾ ਨੁਸਖਾ ਦੱਸ ਦਿੰਦਾ। ਤੁਸੀਂ ਕਿਸੇ ਵੀ ਪੰਸਾਰੀ ਜਾਂ ਕਿਸੇ ਵੀ ਵੈਦ ਕੋਲੋਂ ਪੁੱਛ ਸਕਦੇ ਹੋ ਜਾ ਕੇ, ਆਪਦੇ ਨੇੜੇ ਤੇੜੇ ਵਧੀਆ ਜਾਣਕਾਰ ਪੜ੍ਹੇ ਲਿਖੇ ਬਹੁਤ ਜ਼ਿਆਦਾ ਪੁਰਾਣੇ ਵੀ ਇਦਾਂ ਦੇ ਵੈਦ ਬੈਠੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਆਪਦੇ ਹੱਦ ਤੋਂ ਵੱਧ ਉਹਨਾਂ ਦੇ ਰਿਜ਼ਲਟ ਨੇ ਉਹਨਾਂ ਦਵਾਈਆਂ ਦੇ, ਪਰ ਉਹਨਾਂ ਨੂੰ ਕੋਈ ਅੱਗੇ ਲੈ ਕੇ ਆਉਣ ਵਾਲਾ ਹੈ ਨਹੀਂ, ਉਹਨਾਂ ਨੂੰ ਕੋਈ ਸੋਸ਼ਲ ਮੀਡੀਆ ਤੇ ਦੱਸਣ ਵਾਲਾ ਵੀ ਕੋਈ ਹੈ ਨਹੀਂ ਤਕਰੀਬਨ।
ਕਿਉਂਕਿ ਉਹ ਕਹਿੰਦੇ ਆ ਨਾ ਵੀ ਸੱਚ ਪਿੱਛੇ ਹੀ ਰਹਿੰਦਾ ਤੇ ਝੂਠ ਦਾ ਬੋਲਬਾਲਾ, ਉਹ ਚੀਜ਼ ਹੋ ਰਹੀ ਆ ਅੱਜ ਕੱਲ੍ਹ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਤੁਸੀਂ ਆਪ ਦੀ ਸਿਹਤ ਦਾ ਆਪ ਧਿਆਨ ਰੱਖਿਆ ਕਰੋ, ਆਪ ਫਿੱਟ ਰਿਹਾ ਕਰੋ। ਬਾਕੀ ਆ ਤੁਸੀਂ ਚੀਜ਼ਾਂ ਨੋਟ ਕਰ ਲਓ, ਇਹ ਮੈਂ ਤੁਹਾਨੂੰ ਲਿਖਾ ਦਿੰਦਾ ਵਾਂ। ਇਹਦੇ ਵਿੱਚ ਕੁਝ ਕੁ ਠੰਡੀਆਂ ਚੀਜ਼ਾਂ ਨੇ ਜਿਹੜੀਆਂ ਪੇਟ ਦੀ ਅੱਗ ਨੂੰ ਸ਼ਾਂਤ ਕਰਦੀਆਂ ਨੇ, ਕੁਝ ਕੁ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਤੁਹਾਡਾ ਦਿਮਾਗ ਸ਼ਾਂਤ ਰੱਖਦੀਆਂ ਨੇ। ਤੁਸੀਂ ਟੈਨਸ਼ਨ ਜ਼ਿਆਦਾ ਲੈਂਦੇ ਹੋ ਕਿਸੇ ਵੀ ਕੰਮ ਨੂੰ ਦੇਖ ਕੇ, ਬਹੁਤ ਜ਼ਿਆਦਾ ਤੁਹਾਡੇ ਤੇ ਮਤਲਬ ਕਿ ਹਾਈ ਲੈਵਲ ਦਾ ਤੁਸੀਂ ਟੈਨਸ਼ਨ ਲੈ ਕੇ ਬਹਿ ਜਾਂਦੇ ਹੋ ਵੀ ਯਾਰ ਆਹ ਪਤਾ ਨਹੀਂ ਹੋਊਗਾ ਨਹੀਂ ਹੋਊਗਾ, ਜ਼ਿੰਦਗੀ 'ਚ ਆਹ ਕਰਨਾ ਉਹ ਕਰਨਾ। ਕੁਝ ਫਾਲਤੂ ਦੀਆਂ ਟੈਨਸ਼ਨਾਂ ਨਾ ਲਿਆ ਕਰੋ। ਆਪਦੀ ਤੁਹਾਡੀ ਅੱਧ ਤੋਂ ਜ਼ਿਆਦਾ ਬਿਮਾਰੀਆਂ ਟੈਨਸ਼ਨ ਨਾਲ ਹੀ ਜੁੜੀਆਂ ਹੋਈਆਂ ਨੇ, ਅੱਧ ਤੋਂ ਬਿਮਾ- ਵੱਧ ਬਿਮਾਰੀਆਂ ਪੇਟ ਨਾਲ ਜੁੜੀਆਂ ਹੋਈਆਂ ਨੇ। ਆਹ ਧੁੰਨੀ, ਆਪਣੀ ਧੁੰਨੀ ਨਾਲ ਨੌ ਸੌ ਨੜਿਨਵੇਂ ਨਾੜੀਆਂ ਕਨੈਕਟ ਨੇ ਆਪਣੇ ਸਰੀਰ ਦੀਆਂ। ਅਲੱਗ-ਅਲੱਗ ਬਿਮਾਰੀਆਂ ਨੇ ਇੱਥੇ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਆਪਣੇ ਪੇਟ ਤੋਂ ਹੀ ਸਟਾਰਟ ਹੋ ਜਾਂਦੀਆਂ ਨੇ। ਬਾਕੀ ਮੈਂ ਤੁਹਾਨੂੰ ਅੱਜ ਨੁਸਖਾ ਦੱਸ ਦਿੰਦਾ, ਤੁਸੀਂ ਇਹ ਨੋਟ ਕਰ ਲਓ ਵੀਰ ਭਰਾ, ਇਹਨੂੰ ਤੁਸੀਂ ਇਸਤੇਮਾਲ ਕਰੋ, ਤੁਹਾਨੂੰ ਬਹੁਤ ਵਧੀਆ ਤੇ ਬੈਸਟ ਰਿਜ਼ਲਟ ਮਿਲੂਗਾ। ਜਿਹਦੇ ਵਿੱਚ ਤੁਸੀਂ ਕੀ ਲੈਣਾ, ਤੁਲਸੀ ਦੇ ਬੀਜ ਲੈਣੇ ਆ ਤੀਹ ਗ੍ਰਾਮ, ਸਾਲਮ ਗੱਠਾ ਲੈਣਾ ਤੁਸੀਂ ਵੀਹ ਗ੍ਰਾਮ, ਛੋਟੀ ਇਲਾਇਚੀ ਲੈਣੀ ਆ ਤੁਸੀਂ ਵੀਹ ਗ੍ਰਾਮ, ਸਮੁੰਦਰ ਸੋਖ ਵੀਹ ਗ੍ਰਾਮ, ਆ ਭੰਗ ਦੇ ਬੀਜ ਨੇ ਦਸ ਗ੍ਰਾਮ ਪਾਇਓ, ਆ ਸਾਲਮ ਮਿਸਰੀ ਲੈਣੀ ਆ ਤੁਸੀਂ ਇਹ ਵੀਹ ਗ੍ਰਾਮ, ਰੂਮੀ ਮਸਤੰਗੀ ਲੈਣੀ ਆ ਚਾਲੀ ਗ੍ਰਾਮ। ਇਹ ਬੇਸਿਕਲੀ ਆਪਣੇ ਮਸਾਨੇ ਨੂੰ ਮਜ਼ਬੂਤ ਕਰਨ ਦੇ ਵਿੱਚ, ਮਸਾਨੇ ਨੂੰ ਪਾਵਰ ਦੇਣ ਦੇ ਵਿੱਚ ਹੁੰਦੀ ਆ, ਉਹ ਤੋਂ ਗਰਮੀ ਕੱਢਣ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦੀ ਆ। ਆ ਤੁਸੀਂ ਬੀਜ ਲੈਣੇ ਆ ਵਿਧਾਨਾ, ਠੀਕ ਆ, ਵਿਧਾਨਾ ਬੀਜ ਤੁਸੀਂ ਲੈਣੇ ਆ ਤੀਹ ਗ੍ਰਾਮ, ਠੀਕ ਆ। ਸ਼ੰਖ ਭਸਮ ਪਾਉਣੀ ਆ ਇਹਦੇ ਵਿੱਚ ਦਸ ਗ੍ਰਾਮ, ਅਕੀਕ ਪਿਸ਼ਤੀ ਪਾਉਣੀ ਆ ਤੁਸੀਂ ਇਹਦੇ ਵਿੱਚ ਦਸ ਗ੍ਰਾਮ, ਆਹ ਤੁਸੀਂ ਮੋਤੀ ਪਿਸ਼ਤੀ ਲੈਣੀ ਆ ਇਹ ਵੀ ਦਸ ਗ੍ਰਾਮ ਪਾਉਣੀ ਆ, ਤੇ ਆਹ ਲੈਣੀ ਆ ਤੁਸੀਂ ਪਾਨ ਦੀ ਜੜ, ਇਹ ਤੁਸੀਂ ਲੈਣੀ ਆ ਇਹਦੇ ਵਿੱਚ ਪੰਜਾਹ ਗ੍ਰਾਮ, ਤੇ ਆਹ ਤੁਸੀਂ ਲੈਣੀ ਆ ਸ਼ੰਖਵਟੀ। ਇਹ ਬੇਸਿਕਲੀ ਬਹੁਤ ਵਧੀਆ ਕੰਪਨੀਆਂ ਦੀ ਵੀ ਅੱਜ ਅੱਜ ਕੱਲ੍ਹ ਆ ਰਹੀ ਆ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਬਹੁਤ ਵਧੀਆ ਕੰਪਨੀਆਂ ਵੀ ਮਤਲਬ ਕਿ ਪ੍ਰੋਵਾਈਡ ਕਰਵਾ ਰਹੀਆਂ ਤੁਹਾਨੂੰ ਸ਼ੰਖਵਟੀ। ਇਹਦੇ ਨਾਲ ਕੀ ਹੁੰਦਾ, ਥੋੜੀ ਜਿਹੀ ਪੇਟ ਗੈਸ ਦੇ ਵਿੱਚ ਜਿਹੜਾ ਆਪਣਾ ਵਾਯੂ ਦਾ ਪ੍ਰਕੋਪ ਵਧਿਆ ਹੁੰਦਾ ਉਹ ਸੈੱਟ ਹੋ ਜਾਂਦਾ ਵਾ। ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਗਿਣਾਤੀਆਂ, ਤੁਸੀਂ ਨੋਟ ਵੀ ਕਰ ਲਈਆਂ, ਤੁਹਾਨੂੰ ਵੀਹ ਵੀਹ ਤੀਹ ਤੀਹ ਦਸ ਦਸ ਗ੍ਰਾਮ ਜਿੰਨੀਆਂ ਤੁਸੀਂ ਲੈਣੀਆਂ ਨੇ। ਕੋਸ਼ਿਸ਼ ਕਰਿਓ ਵੀ ਜਿਹਦੇ ਤੋਂ ਤੁਸੀਂ ਚੀਜ਼ ਲੈਂਦੇ ਹੋ ਤਾਂ ਚੀਜ਼ ਤੁਹਾਨੂੰ ਓਰੀਜਨਲ ਦੇਵੇ, ਕਿਉਂਕਿ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਠੱਗੀ ਵੀ ਬਹੁਤ ਚੱਲ ਰਹੀ ਆ। ਕਈ ਤੁਹਾਨੂੰ ਚੀਜ਼ਾਂ ਓਰੀਜਨਲ ਦੇ ਕੇ ਵੀ ਰਾਜੀ ਨਹੀਂ ਹੈਗੇ, ਕਿਉਂਕਿ ਪੈਸੇ ਕਮਾਉਣ ਦਾ ਲਾਲਚ ਹਰੇਕ ਨੂੰ ਵਧਿਆ ਹੋਇਆ, ਹਰੇਕ ਬੰਦਾ ਆਪਦੇ ਪੈਸਿਆਂ ਦੇ ਵੱਲ ਨੂੰ ਭੱਜਦਾ। ਪਰ ਮੈਂ ਇਹ ਚੀਜ਼ ਚਾਹੁੰਦਾ ਯਾਰ ਤੁਸੀਂ ਫਿੱਟ ਰਹੋ, ਤੁਸੀਂ ਆਪਦੇ ਆਪ ਆਪਦੀ ਸਿਹਤ ਨੂੰ ਠੀਕ ਕਰੋ। ਸਾਡਾ ਤਾਂ ਇਹੀ ਮਕਸਦ ਆ ਵੀ ਸਾਰੇ ਬੰਦੇ ਫਿੱਟ ਰਹਿਣ। ਬਾਕੀ ਮੈਨੂੰ ਤਾਂ ਰੋਜ਼ ਆਰਡਰ ਆਉਂਦੇ ਰਹਿੰਦੇ ਨੇ, ਮੈਂ ਆਰਡਰ ਤੇ ਹੀ ਦਵਾਈਆਂ ਤਿਆਰ ਕਰਦਾ ਵਾਂ। ਇਹ ਮੈਂ ਸਪੈਸ਼ਲ ਥੋੜ੍ਹੀ ਤਿਆਰ ਕਰਨ ਲੱਗੇ ਸੀ, ਇਹਦੇ ਵਿੱਚ ਮੈਂ ਸੋਨਾ ਭਸਮ ਤੇ ਚਾਂਦੀ ਭਸਮ ਵੀ ਪਾਉਣੀ ਆ। ਥੋੜ੍ਹਾ ਜਿਹਾ ਟੈਨਸ਼ਨ ਘੱਟ ਲਿਆ ਕਰੋ ਤੇ ਖਾਣ ਪੀਣ ਦਾ ਸ਼ਡਿਊਲ ਸੈੱਟ ਕਰੋ, ਡਾਈਟ ਆਪਦੀ ਆਪ ਸੈੱਟ ਕਰੋ, ਤੁਹਾਡੇ ਸਰੀਰ ਨੂੰ ਜਿਹੜੀ ਚੀਜ਼ ਦੀ ਲੋੜ ਆ। ਆਹ ਗਰਮੀਆਂ ਦੇ ਦਿਨ ਚੱਲਦੇ ਨੇ, ਸਵੇਰੇ ਤੁਸੀਂ ਔਲੇ ਦਾ ਮੁਰੱਬਾ ਵੀ ਖਾ ਸਕਦੇ ਹੋ, ਦਹੀਂ ਦੇ ਵਿੱਚ ਸ਼ੱਕਰ ਪਾ ਕੇ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਗਰਮੀ ਨਹੀਂ ਲੱਗਦੀ, ਲੂਹ ਨਹੀਂ ਲੱਗਦੀ ਬੰਦੇ ਨੂੰ, ਠੀਕ ਰਹਿੰਦਾ ਬੰਦਾ ਤੇ ਇਮਿਊਨਿਟੀ ਵੀ ਸੈੱਟ ਰਹਿੰਦੀ ਆ। ਬਾਕੀ ਸਾਰੇ ਵੀਰ ਭਰਾ ਜੇ ਕਿਸੇ ਨੂੰ ਕੋਈ ਲੋੜ ਹੋਵੇ ਸਾਡੇ Sansaar Vaidya ਨਾਮ ਦੇ ਪੇਜ ਨੂੰ ਫੋਲੋ ਕਰ ਲਓ। ਸਾਡਾ ਨੰਬਰ ਨੋਟ ਕਰ ਲਓ, ਉਨਾਸੀ ਸੱਤ ਚੌਂਤੀ ਉੱਨੀ ਜ਼ੀਰੋ ਅਠਵੰਜਾ, ਸੱਤ ਨੌਂ ਸੱਤ ਤਿੰਨ ਚਾਰ ਇੱਕ ਨੌਂ ਜ਼ੀਰੋ ਪੰਜ ਅੱਠ। ਤੁਸੀਂ ਇਹ ਨੰਬਰ ਨੋਟ ਕਰਕੇ ਸਾਡੇ ਨਾਲ ਕੋਈ ਕਿਸੇ ਵੀ ਤਰ੍ਹਾਂ ਦੀ ਸਲਾਹ ਕਰ ਸਕਦੇ ਹੋ। ਜੇ ਕਿਸੇ ਨੇ ਕੋਈ ਦਵਾਈ ਮੰਗਾਉਣੀ ਹੋਵੇ, ਸਾਨੂੰ ਆਪਦੀ ਸਾਰੀ ਬਿਮਾਰੀ ਤੇ ਆਪਦਾ ਸਾਰਾ ਲਾਈਫ ਸਟਾਈਲ ਦੱਸ ਕੇ, ਪ੍ਰੋਬਲਮ ਦੱਸ ਕੇ ਸਾਡੇ ਤੋਂ ਆਪਦੀ ਦਵਾਈ ਵੀ ਬਣਵਾ ਸਕਦੇ ਨੇ। ਚੰਗਾ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।